ਪਿੱਛੇ ਜਿਹੇ ਇੱਕ CM Bhagwant Mann ਦੀ ਕਿਸੇ ਨੇ ਗਲਤ ਵੀਡੀਓ ਬਣਾ ਕੇ ਪਾਈ ਹੈ, ਨਹੀਂ ਜੀ ਗਲਤ ਬਣਾਈ, AI ਨਾਲ ਬਣਾਈ, ਬੜੇ ਲੋਕਾਂ ਨੇ ਵੇਖੀ, ਨੈਟ ਤੇ ਲੱਭਦੀ ਕਿਤੇ? ਵਿਖਾਓ ਲੱਭ ਕੇ, ਹੈ ਹੀ ਨਹੀਂ ਕਿਤੇ, ਸਭ ਪਾਸੇ ਡਿਲੀਟ ਮਾਰ। ਤੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਪਾੜੇ ਸੀ ਉਹ ਲੱਭੇ? ਅੱਜ ਤੱਕ ਨਹੀਂ ਲੱਭੇ। ਗੁਰੂ ਜ਼ਰੂਰੀ ਨਹੀਂ ਸਾਨੂੰ, ਆਪਣੀ ਇੱਜ਼ਤ ਜ਼ਰੂਰੀ ਹੈ। ਜਿਹੜੇ ਬੰਦੇ ਐਂ ਕਹਿੰਦੇ ਸੀ ਵੀ 24 ਘੰਟਿਆਂ 'ਚ ਲੱਭ ਲਾਂਗੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋਸ਼ੀ ਜਿਹੜੇ ਨੇ, ਕਿੱਧਰ ਨੂੰ ਰਸਤਾ ਜਾਂਦਾ ਸਾਨੂੰ ਸਾਰਿਆਂ ਨੂੰ ਪਤਾ ਹੈ, ਉਹ ਰਸਤਾ ਭੁੱਲ ਗਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋਸ਼ੀ ਕੀ ਲੱਭਣੇ ਸੀ? ਅੱਜ ਯੂਨੀਵਰਸਿਟੀ ਸਾਡੀ, ਪਹਿਲਾਂ ਸਾਡੇ ਪਾਣੀਆਂ ਤੇ ਹਮਲਾ ਕੀਤਾ, ਇਹ ਸੁੱਤੇ ਰਹਿ ਗਏ। ਅੱਜ ਯੂਨੀਵਰਸਿਟੀ ਖੋਲ੍ਹੀ, ਹੁਣ ਸੁੱਤੇ ਰਹਿ ਗਏ। ਕਾਹਦੇ ਵਾਸਤੇ ਚੁਣਿਆ? ਤੇ ਆ ਤੁਹਾਡੇ ਸਭ ਦੇ ਚਰਨਾਂ 'ਚ ਤੁਹਾਨੂੰ ਵੀ ਬੇਨਤੀਆਂ ਨੇ, ਤੁਸੀਂ ਯੂਨੀਵਰਸਿਟੀ ਜਾ ਕੇ ਵੇਖੋ, ਕੋਈ ਮਰਨ ਵਰਤ ਤੇ ਬੈਠਾ ਹੈ, ਕੋਈ ਖੂਨ 'ਚ ਨਾਮ ਲਿਖ ਰਿਹਾ ਸਰਕਾਰਾਂ ਦੇ, ਕੋਈ ਬੰਦਾ ਉੱਥੇ ਆਪਣੀ ਸਰਕਾਰ ਹੋਵੇ, ਆਪਣੇ ਵਿਦਿਆਰਥੀ ਹੋਣ, ਉਹ ਵਿਦਿਆਰਥੀ ਜਦੋਂ ਪ੍ਰੋਟੈਸਟ ਕਰਦੇ ਨੇ ਵੀ ਅਸੀਂ ਆਪਣੀ ਯੂਨੀਵਰਸਿਟੀ ਕਿਸੇ ਦੂਜੇ ਦੇ ਹੱਥ 'ਚ ਨਹੀਂ ਜਾਣ ਦੇਣੀ, ਤੇ ਸਾਡੀ ਆਪਣੀ ਸਰਕਾਰ ਵੱਲੋਂ ਹੀ ਡਾਂਗਾਂ ਪੈਂਦੀਆਂ ਨੇ, ਵਿਦਿਆਰਥੀ ਕੁੱਟੇ ਜਾਂਦੇ ਨੇ। ਕੀ ਇਨਸਾਫ ਹੈ? ਇਹ ਗੱਲ ਸੱਚੀ ਏ। ਮੈਂ ਅੰਦਰ ਵੀ ਕਹਿੰਦਾ ਸੀ, ਬੜੀਆਂ ਰੀਝਾਂ ਨਾਲ ਸਰਕਾਰ ਬਣਾਈ ਸੀ ਇਹ ਲੋਕਾਂ ਨੇ, ਬੜੀਆਂ ਰੀਝਾਂ ਨਾਲ, ਸਭ ਦੀਆਂ ਆਸਾਂ ਤੇ ਪਾਣੀ ਫੇਰ ਕੇ ਰੱਖਤਾ। ਕੋਈ ਚੱਜ ਦਾ ਕੰਮ ਨਹੀਂ, ਕੋਈ ਚੱਜ ਦਾ ਕੰਮ ਨਹੀਂ। ਵਿੱਦਿਆ ਦੇ ਕੇਂਦਰ ਵੀ ਸਾਡੇ ਛੱਡੇ ਨਹੀਂ, ਉਹ ਵੀ ਜਾਈ ਜਾਂਦੇ ਨੇ। ਇਹ ਪਤਾ ਕਿਉਂ? ਸਰਕਾਰਾਂ ਚੁਣਦਾ ਕੌਣ ਹੈ? ਆ ਜਿੰਨੇ ਆਪਾਂ ਬੈਠੇ ਆ ਨਾ, ਜਦੋਂ ਵੋਟਾਂ ਆਉਂਦੀਆਂ ਬੋਤਲ ਪਿੱਛੇ ਨਹੀਂ ਮਰ ਜੀਦਾ ਹੁੰਦਾ। ਕਿੰਨੇ ਰੁਪਏ ਦੀ ਬੋਤਲ ਆਉਂਦੀ ਆ? 80 ਰੁਪਏ ਦੀ, 100 ਰੁਪਏ ਦੀ, 500 ਦੀ, 1000 ਦੀ ਆਜੂ। ਤੇਰੇ ਨਾਲੋਂ ਤਾਂ ਮੱਝ ਚੰਗੀ ਜਿਹੜੀ 90-90 ਹਜ਼ਾਰ ਚ ਵਿਕ ਜਾਂਦੀ, ਤੂੰ 100 ਰੁਪਏ ਦੀ ਬੋਤਲ ਪਿੱਛੇ ਹੀ ਵਿਕ ਜਾਂਦਾ। ਕੀ ਕੀਮਤ ਸਾਡੀ? ਬੱਕਰੀ ਦੇ ਕੰਨ ਵਾਂਗੂ ਫੜ ਕੇ ਇੱਧਰ ਲੈ ਜਾ, ਇੱਧਰ ਨੂੰ ਲੈ ਜਾ, ਲੱਲਾ ਲੱਲਾ ਕਰਦੇ ਪਿੱਛੇ ਪਿੱਛੇ ਫਿਰੀ ਜਾਂਦੇ ਆ। ਤੇ ਪੁੱਛਦਾ ਹੈ ਤੈਨੂੰ ਕੋਈ? ਕੋਈ ਨਹੀਂ ਪੁੱਛਦਾ। ਹਾਲਾਤ ਨੇ ਅੱਜ ਦੇ। ਉਹ ਕਦੇ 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 ਤੁਸੀਂ ਆ ਜਦੋਂ ਪਿੰਡਾਂ 'ਚ ਤੁਹਾਡੇ ਵੋਟਾਂ ਮੰਗਣ ਆਉਂਦੇ ਨੇ, ਖੜ ਜਿਆ ਕਰੋ ਅੱਗੇ। ਅਗਲੇ ਦੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਪਿੱਛੇ ਅਸੀਂ ਕੀ ਕੀ ਅਸੀਂ ਸੋਚਣਾ ਸੀ? ਆ ਯੂਨੀਵਰਸਿਟੀ ਸਾਡੇ ਨੌਜਵਾਨਾਂ ਦਾ, ਸਾਡੀ ਪਨੀਰੀ ਦਾ ਭਵਿੱਖ ਹੈ, ਤੇ ਸਾਡੇ ਵਿੱਦਿਆ ਦੇ ਕੇਂਦਰ ਸਾਡੇ ਤੋਂ ਖੋਹ ਲਏ ਜਾਣਗੇ। ਉਹ ਅਸੀਂ ਕਿਵੇਂ ਦੱਸਾਂਗੇ ਗੁਰੂ ਨਾਨਕ ਕੌਣ ਸੀ? ਕਿਵੇਂ ਦੱਸਾਂਗੇ ਕਲਗੀਧਰ ਗੁਰੂ ਗੋਬਿੰਦ ਸਿੰਘ ਕੌਣ ਸੀ? ਕਿਵੇਂ ਦੱਸਾਂਗੇ ਅਸੀਂ ਪੰਜਾਬ ਦੇ ਵਾਰਸਾਂ ਨੂੰ? ਸਾਡੀ ਪਨੀਰੀ ਕਿਵੇਂ ਇਤਿਹਾਸ ਪੜ੍ਹੇਗੀ? ਆਪਣੇ ਫਰਜ਼ ਪਛਾਣੀਏ। ਤੇ ਫਰਜ਼ ਕਦੋਂ ਪਛਾਣਾਂਗੇ? ਜਦੋਂ ਸਾਹਮਣੇ ਖੜ ਕੇ ਇਹਨਾਂ ਨੂੰ ਪੁੱਛਣ ਲੱਗੇ, ਉਹ ਗਏ ਸੀ ਵਾਅਦਾ, ਆ ਕਿੰਨਾ ਕੁ ਸਮਾਂ ਰਹਿ ਗਿਆ? ਸਮਾਂ ਰਹਿ ਕਿੰਨਾ ਕੁ ਗਿਆ? ਸਾਲ ਡੇਢ ਸਾਲ ਵੱਧ ਤੋਂ ਵੱਧ। 27 ਚ ਫੇਰ ਵੋਟਾਂ ਆ ਗਈਆਂ। ਕਦੇ ਕਹਿ ਦਿਆ ਕਰੋ,
ਜਿੰਨੇ ਮੇਰੇ ਗੁਰੂਆਂ ਦੇ ਅੰਗ ਪਾੜਦੇ, ਉਹ ਬੰਦੇ ਕਿਉਂ ਨਹੀਂ ਤੁਸੀਂ ਜਿਉਂਦੇ ਸਾੜਦੇ?
ਜਿੰਨੇ ਮੇਰੇ ਗੁਰੂਆਂ ਦੇ ਅੰਗ।